ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਵਾ ਠਾਕੁਰ ਊਚ ਭਗਵਾਨਾ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਫੁਨਹੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਕਲਮ ਅਗੰਮ ਮਸਤਕ ਲੇਖਾਵਤੀ। ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸੱਚੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀਓ ਮਹਾਰਾਜ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕੀਤੀ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਰਹੇ ਹਾਂ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰਬਾਣੀ ਦੇ ਜਹਾਜ਼ ਸਾਡੇ ਸਾਹਮਣੇ ਪ੍ਰਗਟ ਕੀਤੇ ਹਨ, ਜੋ ਆਪ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ, ਸ਼ਬਦ ਗੁਰ ਪੀਰਾ ਗਹਿਰ ਗਭੀਰਾ, ਬਿਨ ਸ਼ਬਦੈ ਜਗ ਬਉਰਾ ਨਹੀਂ। ਅਕਾਲ ਪੁਰਖ ਵਾਹਿਗੁਰੂ ਜੀ ਆਪ ਬਿਰਾਜਮਾਨ ਹਨ, ਸੂਖਮ ਵੀ ਹਨ, ਸਥੂਲ ਵੀ ਹਨ। ਜਬ ਦੇਖੋ ਤਾਂ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਪਾਂ ਸੂਖਮ ਰੂਪ ਵੇਖੀਏ ਤਾਂ ਆਪਣੇ ਹੱਥ ਦੇ ਵਿੱਚ ਮੋਬਾਈਲ ਹੈ। ਜੇ ਕੋਈ ਮੋਬਾਈਲ ਦੀ ਤੋੜ ਭੰਨ ਕਰੇਗਾ, ਉਹਨੂੰ ਤੋੜੇਗਾ, ਭੰਨੇਗਾ, ਵਿੱਚੋਂ ਕੁਝ ਵੀ ਨਜ਼ਰ ਨਹੀਂ ਆਉਣਾ ਹੈ, ਇੰਨਾ ਸੂਖਮ ਹੈ। ਤੇ ਜਿਸ ਵੇਲੇ ਆਪਾਂ ਸ਼ਰਧਾ ਪਿਆਰ ਨਾਲ ਆਖੀਏ ਵੀ ਗੁਰੂ ਸਾਹਿਬ ਦੀ ਬਾਣੀ ਦੇ ਦਰਸ਼ਨ ਮੋਬਾਈਲ ਦੇ ਵਿੱਚੋਂ ਕਰਨੇ ਹਨ, ਤਾਂ ਉਹ ਪ੍ਰਤੱਖ ਤੌਰ ਤੇ ਆਪਾਂ ਦਰਸ਼ਨ ਕਰ ਲੈਂਦੇ ਹਾਂ। ਤੇ ਜਿਸ ਵੇਲੇ ਆਪਾਂ ਗੁਰਦੁਆਰਾ ਸਾਹਿਬ ਆਈਏ, ਮਹਾਰਾਜ ਦੇ ਪ੍ਰਕਾਸ਼ ਰੂਪ ਜਦੋਂ ਦਰਸ਼ਨ ਕਰੀਦੇ ਹਨ, ਇਹ ਪ੍ਰਤੱਖ ਦਰਸ਼ਨ ਹਨ। ਫਿਰ ਉਹ ਘਟਾਂ ਘਟਾਂ ਦੇ ਵਿੱਚ ਵਿਆਪਕ ਹੈ। ਇਹ ਤਾਂ ਫਿਰ ਇੱਕ ਅਵਸਥਾ ਹੈ ਨਾ, ਇਹ ਅਵਸਥਾ ਸਭ ਨੂੰ ਪ੍ਰਾਪਤ ਨਹੀਂ ਹੁੰਦੀ। ਜਿਹਦੇ ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਹਨ, ਉਹਨਾਂ ਨੂੰ ਘਟਾਂ ਘਟਾਂ ਦੇ ਵਿੱਚੋਂ ਸੁਣਾਈ ਵੀ ਦਿੰਦਾ ਹੈ ਤੇ ਘਟਾਂ ਘਟਾਂ ਵਿੱਚੋਂ ਦਿਖਾਈ ਵੀ ਦਿੰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਮੌ ਪਿੰਡ ਜਲੰਧਰ ਜ਼ਿਲ੍ਹੇ ਵਿੱਚ ਹੈ, ਗਰੀਬ ਨਵਾਜ ਸਤਿਗੁਰੂ ਜੀ ਉਸ ਨਗਰ ਦੇ ਵਿੱਚ ਸਾਡੇ ਸਤਿਕਾਰਯੋਗ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਗਏ ਹਨ। ਗੁਰੂ ਸਾਹਿਬ ਜੀ ਦਾ ਸੁਭਾਅ ਸਾਦਗੀ ਵਾਲਾ, ਗਰੀਬੀ ਵਾਲਾ ਅਤੇ ਗਰੀਬੀ ਵਾਲੇ ਗੁਰਸਿੱਖਾਂ ਨੂੰ ਨਾਲ ਲਗਾਏ ਕਈ ਕਿੰਤੂ ਪਰੰਤੂ ਵੀ ਉਪਜੇ ਹਨ। ਪਰ ਇਸ ਦੇ ਨਾਲ ਨਾਲ ਜੋ ਮੌ ਪਿੰਡ ਦੇ ਲੋਕ ਤੇ ਖਾਸ ਕਰਕੇ ਬੀਬੀਆਂ ਭੈਣਾਂ, ਜਿਨ੍ਹਾਂ ਨੇ ਕਦੀ ਗੁਰੂ ਨਾਨਕ ਦੇਵ ਜੀ ਨਾਲ ਵੀ ਮਖੌਲ ਕੀਤਾ ਸੀ, ਕੰਧ ਦੇ ਥੱਲੇ ਬਿਠਾ ਕੇ ਕੰਧ ਸੁੱਟਣ ਦਾ ਯਤਨ ਕੀਤਾ। ਇਸੇ ਤਰ੍ਹਾਂ ਉਸ ਸਮੇਂ ਦੇ ਆਮ ਰਿਵਾਜ ਸਨ ਕਿ ਲਾੜੇ ਦੇ ਨਾਲ, ਦੂਲ੍ਹੇ ਦੇ ਨਾਲ ਮਖੌਲ ਕਰਿਆ ਕਰਦੀਆਂ ਸਨ ਬੀਬੀਆਂ ਭੈਣਾਂ। ਚੰਗੇ ਸਮੇਂ ਸਨ, ਕੋਈ ਉਦੋਂ ਗੁੱਸਾ ਨਹੀਂ ਸੀ ਕਰਦਾ।
ਪਰ ਇਹਨਾਂ ਤਾਂ ਤਿਸ ਵੇਲੇ ਹੱਦ ਹੀ ਕਰ ਦਿੱਤੀ। ਇੱਕ ਜੰਡ ਦੇ ਦਰਖਤ ਨੂੰ ਪਿੰਡ ਵਾਲਿਆਂ ਨੇ ਵੱਢਿਆ, ਛਾਂਗਿਆ, ਕਿੱਲੇ ਦਾ ਰੂਪ ਦੇ ਦਿੱਤਾ। ਅਖੇ ਜੀ ਸਾਡੇ ਰਿਵਾਜ ਹੈ, ਅਸੀਂ ਨਗਰ ਦੇ ਵਿੱਚੋਂ ਜੋ ਬੇਟੀ ਆ ਉਸ ਨੂੰ ਤਾਂ ਵਿਦਾ ਕਰਦੇ ਹਾਂ ਜੋ ਲਾੜਾ ਹੈ ਉਹ ਕਿੱਲਾ ਪੁੱਟੇ। ਗੁਰੂ ਸਾਹਿਬ ਜੀ ਜਿਨ੍ਹਾਂ ਦੀ ਮੌਜ ਆ, ਮੇਰੇ ਹਿਸਾਬ ਦੇ ਮੁਤਾਬਕ ਜੋ ਸੰਗਤ ਵਿੱਚੋਂ ਮਿਲਿਆ, ਗੁਰੂ ਸਾਹਿਬ ਕਿਸੇ ਨੂੰ ਸਰਾਪ ਨਹੀਂ ਦਿੰਦੇ ਕਦੀ ਵਾਸਤੇ। ਉਹ ਤਾਂ ਖਿੜੇ ਹਿਰਦੇ ਦੇ ਮਾਲਕ, ਉਹਨਾਂ ਕੀ ਸਰਾਪ ਦੇਣਾ ਹੈ। ਗੁਰੂ ਦੀਆਂ ਰਮਜ਼ਾਂ ਸਾਡੇ ਸਮਝ 'ਚ ਨਹੀਂ ਆਉਂਦੀਆਂ, ਜਿਨ੍ਹਾਂ ਤੇ ਮਿਹਰਾਂ ਕਰਨੀਆਂ ਸੀ ਕਹਿਤਾ ਉੱਜੜ ਜਾਓ, ਤੇ ਜਿਨ੍ਹਾਂ ਤੇ ਮਿਹਰਬਾਨ ਨਹੀਂ ਹੋਏ ਉਹਨਾਂ ਨੂੰ ਆਖਿਆ ਵਸਦੇ ਰਹੋ। ਇਹ ਗੁਰੂ ਨਾਨਕ ਦੇ ਵੇਲੇ ਦੀ ਕਥਾ ਆ। ਇਸੇ ਤਰ੍ਹਾਂ ਮਹਾਰਾਜ ਨੇ ਮੌ ਵਾਸੀਆਂ ਤੇ ਬਖਸ਼ਿਸ਼ ਕੀਤੀ ਆ। ਨਾਲ ਹੀ ਕਿੱਲਾ ਪੁੱਟਿਆ ਘੋੜੇ ਤੇ ਚੜ੍ਹ ਕੇ, ਨਾਲ ਹੀ ਆਖਿਆ ਜੜ੍ਹਾਂ ਪੁੱਟੀਆਂ ਗਈਆਂ। ਇਸ ਗੱਲ ਨੂੰ ਕਈਆਂ ਨੇ ਸਰਾਪ ਸਮਝ ਲਿਆ ਵੀ ਸਰਾਪ ਦੇ ਦਿੱਤਾ ਗੁਰੂ ਨੇ। ਨਹੀਂ, ਮਹਾਰਾਜ ਨੇ ਭਲਾ ਕਰਨਾ ਸੀ, ਅਮੀਰ ਕਰਨਾ ਸੀ ਉਹਨਾਂ ਨੂੰ, ਔਰ ਦੱਸਿਆ ਭਾਈ ਇਹ ਅਸਥਾਨ ਬਣੇਗਾ ਬਹੁਤ ਵੱਡਾ। ਤੇ ਸੱਚੇ ਪਾਤਸ਼ਾਹ ਨੇ ਆਖਿਆ ਕਿ ਇਸ ਤੋਂ ਬਾਹਰ-ਬਾਹਰ ਨਗਰ ਵਸੇਗਾ। ਉਹ ਨਗਰ ਵਸਿਆ ਮੌ ਪਿੰਡ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀਆਂ ਰਮਜ਼ਾਂ ਨੂੰ ਸਮਝਣ ਵਾਲੇ ਮਾਤਾ ਗੰਗਾ ਜੀ ਨੇ ਗੁਰੂ ਮਹਾਰਾਜ ਅੱਗੇ ਨਿਮਰਤਾ ਰੱਖੀ। ਧੰਨ ਆ ਮਾਤਾ ਗੰਗਾ ਜੀ, ਜਿਨ੍ਹਾਂ ਦੀ ਇੱਕ ਲਹਿਰ ਦੇ ਵਿੱਚੋਂ ਅਮੋਲਕ ਰਤਨ ਸਾਨੂੰ ਮਿਲਿਆ ਹੈ। ਜਿਵੇਂ ਗੰਗਾ ਦੀ ਲਹਿਰ ਹੁੰਦੀ ਹੈ ਨਾ, ਇਸ ਤਰ੍ਹਾਂ ਅਮੋਲਕ ਰਤਨ ਮਿਲਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਉਹਨਾਂ ਦੀ ਐਸੀ ਛੱਲ, ਐਸੀ ਲਹਿਰ, ਮੀਰੀ ਪੀਰੀ ਦਾ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਪਤਾ ਲੱਗਦਾ ਹੈ ਕਿ ਪਰਿਵਾਰ ਗੁਰਸਿੱਖੀ ਦੀ ਸੂਝ-ਬੂਝ ਰੱਖਦਾ ਸੀ, ਤਾਂ ਹੀ ਗੁਰੂ ਘਰ ਨਾਲ ਰਿਸ਼ਤਾ ਜੁੜਿਆ। ਉਸ ਵੇਲੇ ਦੇ ਰਿਵਾਜ ਸਨ ਕਿ ਛੰਦ ਪਰਾਗੇ ਆਈਏ ਜਾਈਏ, ਇਸ ਤਰ੍ਹਾਂ ਬੋਲਦੇ ਸਨ। ਛੰਦਾਂ ਦੇ ਵਿੱਚ ਹਾਸੇ ਮਖੌਲ ਠੱਠੇ ਵੀ ਕਈ ਕੁਝ ਕਰਨੇ। ਮਾਤਾ ਗੰਗਾ ਜੀ ਦੀ ਵੱਡੀ ਭੈਣ ਜਿਹਦਾ ਨਾਮ ਹਰਹਾ ਹੈ, ਉਸ ਨੇ ਗੁਰੂ ਸਾਹਿਬ ਦੇ ਕੋਲ ਜਗਿਆਸਾ ਭਾਵ ਦੇ ਨਾਲ ਬੇਨਤੀ ਕੀਤੀ, ਜੀ ਸਾਡੇ ਵੀ ਰਿਵਾਜ ਆ, ਛੰਦ ਸੁਣਾਇਆ ਜਾਂਦਾ, ਕੋਈ ਛੰਦ ਸੁਣਾਓ। ਕਿਉਂਕਿ ਜਗਿਆਸੂ ਸਨ, ਸੰਸਾਰਕ ਰਿਸ਼ਤੇ ਚੋਂ ਸਾਲੀ ਲੱਗਦੀ ਆ, ਤੇ ਸਾਲੀ ਤਾਂ ਭਾਈ ਵੱਡੀ ਭੈਣ ਹੁੰਦੀ ਆ, ਛੋਟੀ ਭੈਣ ਹੁੰਦੀ ਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਹਾਂਜੀ ਭੈਣ ਜੀ ਤੁਸੀਂ ਦੱਸੋ। ਤਾਂ ਤਿਸ ਵੇਲੇ ਕਹਿਣ ਲੱਗੇ ਕਿ ਛੰਦ ਸੁਣਾਓ। ਸਾਰੀਆਂ ਸੰਗਤਾਂ ਬੀਬੀਆਂ ਭੈਣਾਂ ਬੈਠੀਆਂ ਸਨ। ਗੁਰੂ ਸਾਹਿਬ ਨੇ ਭਾਉ ਭਾਵਨਾ ਵੇਖਦਿਆਂ ਹੋਇਆਂ ਹਰ ਹਾਂ ਸ਼ਬਦ ਦੁਬਾਰਾ ਦੁਬਾਰਾ ਵਰਤਿਆ ਹੈ। ਇਹ ਜਿਹੜੀ ਬਾਣੀ, ਇਸ ਬਾਣੀ ਦਾ ਨਾਮ ਹੈ ਫੁਨਹੇ। ਫੁਨਹੇ ਕਹਿ ਲਓ, ਪੁਨਹੇ ਕਹਿ ਲਓ। ਇਹ ਕਾਵਿ ਦਾ ਇੱਕ ਤਰੀਕਾ ਹੈ, ਜਿਹੜੇ ਲਿਖਦੇ ਕਾਵਿ ਉਹਦਾ ਜ਼ਿਆਦਾ ਜਾਣਦੇ ਆ ਕਿ ਜਦੋਂ ਇੱਕੋ ਲਾਈਨ ਦੇ ਪੰਕਤੀ ਦੇ ਵਿੱਚ ਕੋਈ ਅੱਖਰ ਆ ਜਾਂਦਾ, ਉਹਨੂੰ ਇੱਕ ਹੀ ਸਮਝਿਆ ਜਾਂਦਾ ਹੈ। ਜਿਵੇਂ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਇਸ ਕਰਕੇ ਪੁਨਹੇ ਵੀ ਬੋਲ ਦਿੰਦੇ ਆ, ਫੁਨਹੇ ਵੀ ਬੋਲ ਦਿੰਦੇ ਆ। ਪੁਨਹੇ ਦਾ, ਪੁਨ ਦਾ ਮਤਲਬ ਹੁੰਦਾ ਦੁਬਾਰਾ ਦੁਬਾਰਾ। ਕਿਸੇ ਸ਼ਬਦ ਦੀ ਦੁਬਾਰਾ ਦੁਬਾਰਾ ਵਰਤੋਂ ਹੋਣੀ, ਉਹਨੂੰ ਪੁਨਹ ਕੇ ਬੋਲ ਦਿੰਦੇ, ਪੁਨਹ, ਪੁਨ ਦੁਬਾਰਾ ਦੁਬਾਰਾ। ਉਸ ਨੂੰ ਗੁਰੂ ਸਾਹਿਬ ਨੇ ਲਿਖਤਾ ਫੁਨਹੇ, ਭਾਵ ਦੁਬਾਰਾ ਦੁਬਾਰਾ। ਇਹ ਛੰਦ ਦੀ ਚਾਲ ਹੈ। ਔਰ ਇਹ ਜਿਹੜਾ ਛੰਦ ਹੈ, ਇਹ ਅੜਿੱਲ ਦੀ ਚਾਲ ਹੈ। ਜਿਸ ਤਰ੍ਹਾਂ ਗੁਰਬਾਣੀ ਚ ਆਉਂਦਾ, ਸੁਣੈ ਗੁੰਗ ਜੋ ਯਾਹੇ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਹੋ, ਇਹ ਹਰ ਵਾਰ ਸ਼ਬਦ ਆਇਆ ਹੈ, ਜਿੱਥੇ ਅੜਿੱਲ ਚਲੇ ਗਿਆ, ਹੋ ਹਰ ਵਾਰ ਆਵੇ। ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ। ਇਸ ਤਰ੍ਹਾਂ ਜਿਹੜਾ ਹੋ ਦੀ ਜਗ੍ਹਾ ਤੇ ਮਹਾਰਾਜ ਨੇ ਹਰਹਾ, ਮਾਤਾ ਗੰਗਾ ਜੀ ਦੀ ਵੱਡੀ ਭੈਣ ਦਾ ਨਾਂ ਹਰਹਾ ਆ, ਕਿਉਂਕਿ ਕਿੱਡੀ ਮਹਾਰਾਜ ਦੀ ਕਿਰਪਾ ਹੈ। ਗੁਰੂ ਅਰਜਨ ਦੇਵ ਜੀ ਦਾ ਇੱਕ ਸੁਭਾਅ ਆ, ਉਹਨਾਂ ਨੇ ਸਿੱਖਾਂ ਨੂੰ ਵਰ ਦਿੱਤੇ, ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਭਾਈ ਬਹਿਲੋ ਸਭ ਤੋਂ ਪਹਿਲੋ, ਹਮਰਾ ਪ੍ਰੋਹਤ ਭਾਈ ਬੰਨੋ, ਸਾਧ ਸੰਗਤ ਜੋ ਸਤ ਕਰ ਮੰਨੋ। ਸੱਤਾ ਬਲਵੰਡ ਆਏ, ਗਲਤੀਆਂ ਚਲੋ ਹੋ ਜਾਂਦੀਆਂ ਜੀਵਾਂ ਦੇ ਕੋਲੋਂ। ਭਾਈ ਲੱਧਾ ਪਰਉਪਕਾਰੀ ਉਹਨਾਂ ਨੂੰ ਬਖਸ਼ਾਉਣ ਲਈ ਲਿਆਂਦੇ ਆਏ। ਤੇ ਮਹਾਰਾਜ ਨੇ ਨਿਰਾ ਬਖਸ਼ਿਆ ਹੀ ਨਹੀਂ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਦਿੱਤੀ, ਉਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ।
ਸਾਡੇ ਸਵਾਲ ਹੀ ਬੜੇ ਹੋਰ ਤਰ੍ਹਾਂ ਦੇ ਆ, ਕਿੱਧਰ ਦੀ ਕਿੱਧਰ ਸਵਾਲ ਲਈ ਫਿਰਦੇ ਹੋ। ਆਪਾਂ ਚੈਪਟਰ ਸ਼ੁਰੂ ਨਹੀਂ ਕਰਨਾ ਇੱਥੇ। ਸਵਾਲ ਆ ਚਾਹੀਦੇ ਆ ਜਦੋਂ ਕੋਈ ਮਹਾਂਪੁਰਖ ਸੰਤ ਸਾਧੂ ਆਵੇ, ਜੋ ਹਰਹਾਂ ਨੇ ਕੀਤੇ। ਬੜੇ ਸੋਹਣੇ ਸਵਾਲ, ਬੜੀਆਂ ਸੋਹਣੀਆਂ ਵਿਚਾਰਾਂ ਗੁਰੂ ਸਾਹਿਬ ਦੇ ਕੋਲ ਬਖਸ਼ਿਸ਼ ਕੀਤੀਆਂ। ਮੈਨੂੰ ਲੱਗਦਾ ਵੀ ਹਰਹਾਂ ਨਾਮ ਅਭਿਆਸੀ ਸੀ ਤੇ ਉਹਦੀ ਅਵਸਥਾ ਇਹੋ ਜਿਹੀ ਬਣ ਚੁੱਕੀ ਸੀ, ਸੇਜੇ ਰਮਤ ਨੈਣ ਨਹੀਂ ਪੇਖੂੰ, ਇਹ ਦੁੱਖ ਕਾਸੂ ਕਹੋ। ਹੁਣ ਆਪਣੇ ਨਾਲ ਹੀ ਤੇ ਇਹੋ ਹੁੰਦਾ ਨਾ, ਕੰਮ ਸਾਰੇ ਕਰੀ ਜਾਂਦਾ, ਕਿੰਨਾ ਸਤਿਕਾਰ ਮਿਲਦਾ, ਕਿੰਨਾ ਪਿਆਰ ਮਿਲਦਾ, ਪਰ ਦਿਸਦਾ ਨਹੀਂ ਨਾ। ਹੈਗਾ ਤਾਂ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਵਿਰਾਗ ਆ ਜਾਂਦਾ ਆ, ਵਿਛੜ ਕੇ ਮੈਂ ਰੋਨੀ ਆ ਤੇ ਕਹਿੰਨੀ ਆ ਆਓ। ਭਾਈ ਵੀਰ ਸਿੰਘ ਕਹਿੰਦੇ ਫਰਮਾਉਂਦੇ ਆ, ਖੇਚਲ ਆਉਣ ਦੀ ਸੋਚਾਂ ਤਾਂ ਫਿਰ ਕਹਿੰਨੀ ਆ ਕਿ ਨਾ ਆਓ। ਚੱਲਣ ਦੀ ਮੈਂ ਸੋਚਾਂ ਪੈ ਥੋ ਬਿਨ ਅਪੜਾ ਕੀਕੂ, ਮੇਰੀ ਮੁਸ਼ਕਲ ਦਾ ਮੇਰਾ ਸਾਈਆਂ ਜੀ ਤੁਸੀਂ ਕਰਿਓ ਹੀ ਸੁਲਝਾਓ। ਇਹ ਜਦੋਂ ਪ੍ਰੇਮ ਦੇ ਤੀਰ ਲੱਗ ਜਾਂਦੇ ਆ, ਫਿਰ ਸਵਾਲ ਬੜੇ ਸੋਹਣੇ ਉਪਜਦੇ ਆ। ਤੇ ਗੁਰੂ ਸਾਹਿਬ ਨੇ ਜੀਵਾਂ ਦੇ ਭਲੇ ਵਾਸਤੇ ਉਹ ਜੋ ਕੁਝ ਵੀ ਉੱਥੇ, ਕਿਉਂਕਿ ਗੁਰਬਾਣੀ ਦਿਮਾਗੀ ਸੋਚ ਵਿੱਚੋਂ ਤਾਂ ਆਈ ਨਹੀਂ ਹੈ, ਇਹ ਤਾਂ ਪ੍ਰੇਮ ਦੀਆਂ ਤਰੰਗਾਂ ਜਦੋਂ ਵਹਿ ਤੁਰਦੀਆਂ ਸੀ, ਬਾਣੀ ਸਫੁਰਨ ਹੋਈ ਜਾਂਦੀ ਸੀ। ਕੀ ਜਾਣੀ ਉਦੋਂ ਲਿਖੀ ਆ, ਬਾਅਦ ਵਿੱਚ ਲਿਖੀ, ਗੁਰੂ ਜਾਣੇ, ਪਰ ਉਹ ਸ਼ਬਦ ਜਿਹੜੇ ਮੁਖ ਦੇ ਵਿੱਚੋਂ ਨਿਕਲੇ ਆ, ਉਹ ਲਿਖਤ ਰੂਪ ਵਿੱਚ ਗੁਰੂ ਸਾਹਿਬ ਨੇ ਸਾਨੂੰ ਦੇ ਦਿੱਤੇ। ਭਾਈ ਕਿੰਨਾ ਪਿਆਰ ਭਰਿਆ ਫੁਨਹੇ ਬਾਣੀ ਦੇ ਵਿੱਚ। ਗੁਰੂ ਦੇ ਪਿਆਰੇ ਗੁਰਸਿੱਖ ਬਾਬਾ ਜੀ ਸੁਖਚੈਨ ਸਿੰਘ ਜੀ ਹੁਣਾਂ ਨੇ ਵਚਨ ਕੀਤਾ। ਇਹ ਹੈ ਅੱਡੋ ਅੱਡ ਸੋਚ, ਖਿਆਲਾਤ। ਹੁਣ ਆਸਾ ਦੀ ਵਾਰ ਪੜ੍ਹੋ, ਜ਼ਿਆਦਾ ਦੁਨੀਆ ਦਾ ਹੀ ਉਹਦੇ ਵਿੱਚ ਕਥਨ ਆ। ਕਿਵੇਂ ਕੋਈ ਮੜ੍ਹੀਆਂ ਮੱਟਾਂ ਤੇ ਜਾਂਦਾ ਹੈ, ਕਿਧਰੇ ਕਿਧਰੇ ਭੱਜਾ ਫਿਰਦਾ ਹੈ। ਸਭ ਜੀਵਾਂ ਦੇ ਸੁਧਾਰ ਵਾਸਤੇ ਮਹਾਰਾਜ ਨੇ ਬਚਨ ਕੀਤੇ ਹਨ। ਪਰ ਇਹ ਫੁਨਹੇ ਬਾਣੀ, ਕਿਆ ਬਾਤ ਹੈ, ਜਗਿਆਸੂ ਦੀ ਅੰਦਰਲੀ ਅਵਸਥਾ ਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਪ੍ਰੇਮ ਦੇ ਨਾਲ ਸਰਵਣ ਕਰੀਏ। ਮੇਰੇ ਸਤਿਗੁਰੂ ਜੀ ਅਪਾਰ ਬਖਸ਼ਿਸ਼ ਕਰ ਰਹੇ ਹਨ, ਕਿਰਪਾ ਕਰ ਰਹੇ ਹਨ ਜੀ।
ਫੁਨਹੇ ਮਹੱਲਾ ਪੰਜਵਾਂ।
ਫੁਨਹੇ ਮਤਲਬ ਪੁਨਾ ਪੁਨਾ ਜਿਹੜਾ ਸ਼ਬਦ ਘੜੀ ਮੁੜੀ ਵਰਤਿਆ ਜਾਵੇ। ਅੜਿੱਲ ਇਹ ਸ਼ਬਦ ਦੀ ਚਾਲ ਹੈ, ਅੜਿੱਲ ਦੀ ਚਾਲ ਹੈ। ਤੇ ਫੁਨਹੇ ਬਾਣੀ ਦਾ ਨਾਂ ਆ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਅਦੁੱਤੀ। ਅਦੁੱਤੀ ਕਹਿੰਦੇ ਵੀ ਜਿਹਦੇ ਵਰਗਾ ਦੂਜਾ ਹੋਵੇ ਕੋਈ ਨਾ। ਸਜਾਤੀ ਵਿਜਾਤੀ ਸਵੈਗਤ ਭੇਦ ਰਹਿਤ, ਤਾਂ ਕਹਿੰਦੇ ਆ ਉਹਦੇ ਚ ਸਜਾਤੀ ਭੇਦ ਨਹੀਂ। ਜਿਵੇਂ ਆਪਾਂ ਕੋਈ ਰਿਸ਼ਤਾ ਨਾਤਾ ਹੀ ਕਰਨਾ ਹੋਵੇ, ਭਾਈ ਤੇਰੀ ਜਾਤੀ ਕੀ ਆ? ਵਿਜਾਤੀ ਹੁੰਦੀ ਆ ਜਿਹੜੀ ਆਪਣੇ ਤੋਂ ਵੱਖਰੀਆਂ, ਆਪਣਾ ਕੋਈ ਪਸ਼ੂ ਕਹਿ ਦੇ, ਕੁੱਤਾ ਕਹਿ ਦੇ, ਕਿੰਨਾ ਗੁੱਸਾ ਕਰੀਦਾ ਹੈ, ਕਿਉਂਕਿ ਉਹ ਵਿਜਾਤੀ ਹੋ ਜਾਂਦੀ ਨਾ, ਵੀ ਅਸੀਂ ਉਹ ਨਹੀਂ ਹਾਂ। ਇੱਕ ਹੁੰਦੀ ਸਵੈਗਤ, ਜਿਹੜਾ ਆਪਣੇ 'ਚ ਲੱਤਾਂ ਬਾਹਾਂ ਵੱਖਰੀਆਂ ਵੱਖਰੀਆਂ। ਪਰਮਾਤਮਾ ਵਿੱਚ ਕੋਈ ਸਜਾਤੀ ਵਿਜਾਤੀ ਸਵੈਗਤ ਭੇਦ ਨਹੀਂ, ਇਸ ਕਰਕੇ ਉਸ ਨੂੰ ਲਿਖਿਆ ਗਿਆ ਇੱਕ। ਜੇ ਆਪਾਂ ਇੱਕ ਸਮਝ ਲਈਏ ਨਾ, ਮੈਂ ਇੰਡੀਆ ਸੌਖਾ ਸਾਂ, ਇੱਥੇ ਮੈਂ ਦੁਖੀ ਹਾਂ, ਇੱਥੇ ਮੈਨੂੰ ਨੀਂਦ ਆਈ, ਉੱਥੇ ਮੈਨੂੰ ਨਹੀਂ ਨੀਂਦ ਆਈ, ਉਹਦੇ ਨਾਲ ਮੇਰੀ ਬਣਦੀ ਹੈ, ਇਹਦੇ ਨਾਲ ਨਹੀਂ ਬਣਦੀ, ਉਹ ਵਿਰੋਧੀ ਆ, ਸਾਡੇ ਪ੍ਰੇਮੀ ਆ। ਜੇ ਆਪਾਂ ਇੱਕ ਦਾ ਭੇਦ ਸਮਝ ਗਏ ਤੇ ਹੈ ਸਾਰਾ ਇੱਕ ਹੀ ਆ, ਇਹ ਦੂਜਾ ਹੈ ਹੀ ਕੋਈ ਨਹੀਂ। ਅੱਜ ਤਾਂ ਸਾਇੰਸ ਵੀ ਇਹ ਗੱਲ ਕਹਿ ਰਹੀ ਆ ਵੀ ਜਿਵੇਂ ਉਹ ਦੇਸ਼ ਵੱਖਰੇ ਵੱਖਰੇ ਨਜ਼ਰ ਆ ਰਹੇ ਆ, ਪਹਿਲਾਂ ਸੁੱਕਾ ਥਾਂ ਸੀ ਤੇ ਸਮੁੰਦਰ ਸਾਰਾ ਇੱਕ ਪਾਸੇ ਸੀ, ਵਿਸਫੋਟ ਹੋਇਆ, ਅੱਡੋ ਅੱਡ ਹੋ ਗਏ। ਕਿਉਂਕਿ ਉਹਨਾਂ ਐਵੇਂ ਨਹੀਂ ਆਖਿਆ ਹੋਣਾ, ਜੇ ਤੀਰ ਨਹੀਂ ਉਹਨਾਂ ਨੇ ਮਾਰੇ, ਉਹਨਾਂ ਨੇ ਇਹ ਗੱਲਾਂ ਲਿਖੀਆਂ ਵੀ ਜਿਵੇਂ ਕਾਗਜ਼ ਦੇ ਟੁਕੜੇ ਜੋੜ ਜੋੜ ਤੋਂ ਪਾੜ ਕੇ ਆਪਾਂ ਵੱਖਰੇ ਕਰ ਦਈਏ ਨਾ, ਫਿਰ ਕੋਈ ਸਿਆਣੇ ਨੂੰ ਆਖੇ ਜੋੜੋ ਤੇ ਉਹਨੂੰ ਪਤਾ ਲੱਗਦਾ ਆਹ ਟੁਕੜਾ ਇੱਥੋਂ ਵੱਖ ਹੋਇਆ, ਆਹ ਟੁਕੜਾ ਇੱਥੋਂ ਵੱਖ ਹੋਇਆ, ਆਹ ਟੁਕੜਾ ਇੱਥੋਂ ਵੱਖ ਹੋਇਆ। ਐਸੇ ਤਰ੍ਹਾਂ ਧਰਤੀ ਦੇ ਨਕਸ਼ੇ ਨੂੰ ਅੱਡ ਅੱਡ ਜੋੜਿਆ, ਵੇਖਿਆ ਵੀ ਕਦੀ ਇਕੱਠਾ ਸੀ ਫਿਰ ਵੱਖ ਹੋਇਆ। ਹਿਮਾਲਿਆ ਪਰਬਤ ਕਦੀ ਇਹ ਸਮੁੰਦਰ ਸੀ, ਉਹਦੇ ਵਿੱਚ ਉੱਭਰਿਆ ਆ, ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ। ਪੌਣ ਪਾਣੀ ਦੇ ਹਿਸਾਬ ਨਾਲ ਥੋੜ੍ਹੀਆਂ ਬੋਲੀਆਂ ਬਦਲ ਗਈਆਂ, ਪਰ ਕਿਤੇ ਕਿਤੇ ਫੇਰ ਰਲਦੀਆਂ ਆ। ਆਪਾਂ ਕਹਿ ਦਈਦਾ ਹੱਥ, ਇਹ ਕਹਿ ਦਿੰਦੇ ਹੈਂਡ। ਆਪਾਂ ਕਹੀਦਾ ਨੱਕ, ਇਹ ਕਹਿ ਦਿੰਦੇ ਨੋਜ਼। ਆਪਾਂ ਕਹੀਦਾ ਅੱਖ, ਇਹ ਕਹਿੰਦੇ ਆਈ। ਇੰਨਾ ਫਰਕ ਜੇ ਫਿਰ ਪੈਂਦੇ ਪੈਂਦੇ ਪੌਣ ਪਾਣੀ ਦੇ ਹਿਸਾਬ ਨਾਲ ਬਣ ਗਏ, ਹੈ ਸਾਰਾ ਇੱਕ ਹੀ ਆ। ਇਸ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਜੋ ਇੱਕ ਦਾ ਸਿਧਾਂਤ ਦਿੱਤਾ ਹੈ ਭਾਈ, ਇੱਕ ਇੱਕ ਸਮਝੋ। ਗੁਰੂਆਂ ਨੇ ਜੰਗ ਯੁੱਧ ਕੀਤੀ, ਇਹ ਮੰਨਣ ਵਾਲੀ ਗੱਲ ਆ। ਜੋ ਚੜ੍ਹਿਆ ਆਇਆ ਉਹਦੇ ਨਾਲ ਜੰਗ ਯੁੱਧ ਵੀ ਕੀਤਾ ਆ, ਕੁਦਰਤ ਦਾ ਨਿਯਮ ਆ, ਪਰ ਉਹਨਾਂ ਨੇ ਇੱਕ ਦਾ ਸਿਧਾਂਤ ਨਹੀਂ ਛੱਡਿਆ। ਇਸੇ ਲਈ ਤਾਂ ਜੋ ਭਾਈ ਕਨ੍ਹਈਆ ਜੀ ਨੂੰ ਆਖਿਆ ਮਲਮ ਦੀ ਪੱਟੀ ਨਾਲ ਤੂੰ ਮਲਮ ਵੀ ਲਾਇਆ ਕਰ ਭਾਈ।
ਜਦੋਂ ਕਿਸੇ ਨੇ ਆਖਿਆ ਮੈਂ ਤੇਰਾ ਆ, ਕਿੰਨਾ ਵੀ ਗੁਨਾਹ ਕੀਤਾ ਕੋਈ ਗੱਲ ਨਹੀਂ, ਜੇ ਤੂੰ ਮੇਰਾ ਆ ਕੋਈ ਗੱਲ ਨਹੀਂ, ਉਹਨੂੰ ਮਾਫ ਕਰ ਦਿੱਤਾ। ਮਾਫ ਕਰਨਾ, ਅੱਜ ਇਹ ਦਇਆ ਅਲੋਪ ਹੋ ਰਹੀ ਆ, ਮਾਫ ਕਰਨ ਦੀ ਬਿਰਤੀ ਘਟਦੀ ਜਾ ਰਹੀ। ਸਜ਼ਾ ਦਿਓ ਇਹਨੂੰ ਨਹੀਂ, ਅੱਗੇ ਵੀ ਗਲਤੀ, ਅੱਗੇ ਵੀ ਗਲਤੀ ਕੀਤੀ ਸੀ, ਪਰ ਮੇਰਾ ਗੁਰੂ ਬਖਸ਼ਿੰਦੇ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਪਰ ਖੈਰ ਇਹਨਾਂ ਗੱਲਾਂ ਦੀ ਵਿਆਖਿਆ ਸਾਡੇ ਵਾਸਤੇ ਵੀ ਕਰਨੀ ਬੜੀ ਔਖੀ ਆ, ਸਵਾਲ ਗਾਂਹ ਤੋਂ ਗਾਂਹ ਉਪਜਦੇ ਰਹਿੰਦੇ ਹਨ। ਪਰ ਇੱਕ ਗੱਲ ਜ਼ਰੂਰ ਆ, ਗੁਰੂ ਬਖਸ਼ਿੰਦੇ ਆ। ਗੁਰੂ ਦੇ ਕੋਲ ਜੇ ਕੋਈ ਅੰਦਰੋਂ ਆ ਜੇ ਤੇ ਗੁਰੂ ਉਹਨੂੰ ਫਿਰ ਡੁੱਬਣ ਨਹੀਂ ਦਿੰਦਾ, ਗਲਤੀਆਂ ਭੁੱਲਾਂ ਕਰਕੇ ਸ਼ਰਨ 'ਚ ਆ ਜਾਂਦਾ। ਸੋ ਇਸ ਕਰਕੇ ਮੈਂ ਕੱਲ੍ਹ ਮਨ 'ਚ ਸੋਚਦਾ ਸਾਂ ਵੀ ਬੰਦਾ ਕਿਉਂ ਨਹੀਂ ਮਾਫ ਕਰਦਾ, ਗੁਰੂ ਕਿਉਂ ਏਡੀ ਛੇਤੀ ਮਾਫ ਕਰਦਾ ਆ। ਮੇਰੇ ਮਨ 'ਚ ਇੱਕ ਵਿਚਾਰ ਆ ਰਹੀ ਸੀ, ਬੰਦੇ ਨੂੰ ਪਤਾ ਨਹੀਂ ਨਾ ਹੁੰਦਾ, ਬੰਦਾ ਕਹਿੰਦਾ ਵੀ ਇਹ ਗਲਤੀ ਇਹਨੇ ਕੀਤੀ, ਇਹਨੇ ਕੀਤੀ। ਗੁਰੂ ਨੂੰ ਪਤਾ ਹੁੰਦਾ ਆ ਵੀ ਇਹ ਆਪਣੇ ਆਪ ਨਹੀਂ ਕੁਝ ਵੀ ਕਰ ਸਕਦਾ। ਇਹ ਗੁਰੂ ਨੂੰ ਪਤਾ ਵੀ ਮੇਰੀ ਰਚਨਾ ਹੀ ਆ ਸਾਰੀ, ਇਹ ਮੇਰਾ ਖੇਡ ਆ, ਇਹ ਮੇਰਾ ਹੀ ਰਚਨਾ ਆ। ਸੱਚੇ ਪਾਤਸ਼ਾਹ ਨੂੰ ਇਸ ਗੱਲ ਦਾ ਪਤਾ ਆ, ਗਿਆਨ ਆ। ਤਾਂ ਹੀ ਉਹ ਪਹਾੜੀ ਰਾਜੇ ਆਏ, ਚੜ੍ਹ ਕੇ ਆਏ, ਤੇ ਤਾਂ ਹੀ ਉਹ ਮਹਾਰਾਜ ਉਹਨਾਂ ਨੂੰ ਯੁੱਧ ਵੀ ਕਰਦੇ ਰਹੇ। ਤੇ ਜਿਸ ਵੇਲੇ ਕਿਧਰੇ ਉਹ ਸ਼ਰਨ ਵਿੱਚ ਆਏ ਤੇ ਉਹਨਾਂ ਨੂੰ ਮਾਫ ਵੀ ਕੀਤਾ। ਕਰਤਾਰ ਸਿੰਘ ਬਲੱਗਣ ਨੇ ਛੇਵੇਂ ਪਾਤਸ਼ਾਹ ਦਾ ਸੁਭਾਅ ਲਿਖਿਆ ਹੈ, ਰਾਜੇ ਮਾਣ ਵਿੱਚ ਆਏ ਤਾਂ ਸਿੱਧ ਕੀਤੇ, ਤੇ ਜੇ ਕੈਦ ਹੋਏ ਤੇ ਛਡਾਉਣ ਵੀ ਗਿਆ। ਰਾਜੇ ਮਾਣ ਵਿੱਚ ਆਏ ਤਾਂ ਸਿੱਧ ਕੀਤੇ, ਜੇ ਕੈਦ ਹੋਏ ਤਾਂ ਛਡਾਉਣ ਵੀ ਗਿਆ। ਦਰਸ਼ਨ ਭਗਤਾਂ ਨੇ ਮੰਗੇ ਤਾਂ ਮੰਨਿਆ ਨਾ, ਜੇ ਉਹ ਰੁੱਸੇ ਤਾਂ ਫਿਰ ਮਨਾਉਣ ਵੀ ਗਿਆ। ਇਹ ਗੁਰੂ ਦੀ ਸ਼ਖਸੀਅਤ ਬੜੀ ਭਾਈ ਅਲੱਗ ਹੈ, ਮਹਿਮਾ ਅਪਰੰਪਾਰ ਹੈ। ਇੱਕ ਓੰਕਾਰ ਇੱਕ ਹੈ, ਇੱਕੋ ਹੀ ਉਹ ਸਰਬ ਦਾ ਪ੍ਰਕਾਸ਼ਕ ਹੈ, ਉਹ ਬਹੁ ਰੂਪ ਇੱਕ ਹੀ ਹੋਇਆ ਪਿਆ ਹੈ ਸੱਚੇ ਪਾਤਸ਼ਾਹ। ਇਹ ਸਮਝ ਲੱਗਦੀ ਆ ਗੱਲਾਂ ਨਾਲ ਨਹੀਂ, ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਪ੍ਰਸਾਦ ਕਿਰਪਾ ਵਰਤ ਜਾਵੇ ਫਿਰ ਸਮਝ ਲੱਗਦੀ ਆ, ਨਹੀਂ ਤਾਂ ਸਵਾਲਾਂ ਦਾ ਜਵਾਬ ਸਾਰੀ ਉਮਰ ਬੰਦੇ ਨੂੰ ਮਿਲ ਹੀ ਨਹੀਂ ਸਕਦਾ ਹੈ।
ਹਾਥ ਕਲਮ ਅਗੰਮ ਮਸਤਕ ਲੇਖਾਵਤੀ।
ਪਹਿਲਾਂ ਤਾਂ ਉਸਤਤ ਕੀਤੀ ਹਰਿਆਂ ਨੇ, ਸਾਨੂੰ ਵੀ ਉਸਤਤ ਇਹੋ ਕਰਨੀ ਚਾਹੀਦੀ ਹੈ। ਹਾਥ ਹੱਥੇ ਨੂੰ ਸਿਹਾਰੀ ਹੈ, ਤੇਰੇ ਹੱਥ ਦੇ ਵਿੱਚ ਕਲਮ ਆ, ਅਗੰਮੀ ਕਲਮ ਆ, ਅਗੰਮੀ ਕਲਮ ਦੇ ਨਾਲ ਮੱਥੇ ਤੇ ਤੂੰ ਲੇਖ ਲਿਖੇ ਹੋਏ। ਮੈਂ ਜੀ ਰੋਜ਼ ਗੁਰਦੁਆਰੇ ਜਾਂਦਾ, ਅੰਮ੍ਰਿਤ ਵੇਲੇ ਉੱਠ ਕੇ ਸੰਗਤ ਕਰਦਾ ਆ, ਇਹ ਕਾਹਦਾ ਮਾਣ ਆ ਭਾਈ ਗੁਰਮੁਖਾ?
ਜੋ ਸਤਿਗੁਰ ਸ਼ਰਨ ਹੈ, ਜਿਸ ਤਰ੍ਹਾਂ ਰਹਿਰਾਸ ਜੋ ਪੜ੍ਹਦੇ ਹਾਂ, ਜੋ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਨੇ, ਉਹਨਾਂ ਦੇ ਮੱਥੇ ਤੇ ਲੇਖ ਲਿਖਿਆ ਹੈ ਤਾਂ ਹੈ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਜਿਹੜੇ ਨਹੀਂ ਆਏ ਉਹਨਾਂ ਤੇ ਕ੍ਰੋਧਿਤ ਨਾ ਹੋਈਏ, ਉਹਨਾਂ ਦੇ ਮੱਥੇ ਤੇ ਲੇਖ ਪਿਆ ਹੀ ਨਹੀਂ। ਵੱਡੇ ਭਾਗ ਹਨ ਜੋ ਤੁਸੀਂ ਸੰਗਤ ਵਿੱਚ ਆਏ ਹੋ। ਹੱਥ 'ਚ ਕਲਮ ਆ ਅਗੰਮੀ, ਮਸਤਕ ਤੇ ਲੇਖ ਉਸਨੇ ਲਿਖੇ ਹਨ। ਮਸਤਕ ਦੇ ਵਿੱਚ ਕੱਕੇ ਨੂੰ ਸਿਹਾਰੀ ਲੱਗ ਗਈ ਨਾ, ਮਸਤਕ ਦੇ ਵਿੱਚ ਵੀ ਲੇਖ ਉਸਨੇ ਲਿਖੇ ਆ। ਬਾਹਰ ਲਿਖੇ ਹੋਏ ਤਾਂ ਆਪਾਂ ਪੜ੍ਹ ਲਈਏ, ਬਾਹਰ ਨਹੀਂ ਲਿਖੇ, ਅੰਦਰ ਲਿਖੇ ਅਗੰਮੀ ਕਲਮ ਦੇ ਨਾਲ। ਉਹੋ ਜਿਹੇ ਸੰਸਕਾਰ ਪੈ ਗਏ ਹਨ।
ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਉਰਜ ਰਹਿਓ ਸਭ ਸੰਗ, ਉਹ ਸਾਰਿਆਂ ਦੇ ਨਾਲ ਮਿਲਿਆ ਹੋਇਆ ਹੈ। ਤਾਂਹੀਓ ਗੁਰੂ ਸਾਹਿਬ ਨੇ ਆਖਿਆ ਕਿ ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਆਪਾਂ ਬਜਾਜ ਦੇ ਕੋਲ ਜਾਈਏ, ਕੱਪੜੇ ਵਾਲੇ ਕੋਲ, ਬੜੇ ਰੰਗ ਉਹਨੇ ਰੱਖੇ ਆ। ਜੇ ਉਹਨੂੰ ਇਹ ਹੋਵੇ ਵੀ ਆਹ ਰੰਗ ਸਾਰਿਆਂ ਤੋਂ ਸੋਹਣਾ ਹੈ, ਉਹਨੂੰ ਕੀ ਲੋੜ ਇੰਨੀ ਦੁਕਾਨ ਭਰਨ ਦੀ? ਆਹ ਰੰਗ ਵਧੀਆ, ਉਹਨੂੰ ਕੋਈ ਲੋੜ ਨਹੀਂ ਦੁਕਾਨ ਜਿੰਨਾ ਕੱਪੜ ਉਹਨੇ ਜਮ੍ਹਾਂ ਕੀਤਾ ਹੈ। ਉਹਨੇ ਕਈ ਤਰ੍ਹਾਂ ਦੇ ਰੰਗ ਰੱਖੇ ਆ। ਅਸੀਂ ਵੇਖਿਆ, ਅਸੀਂ ਆਖਿਆ ਆਹ ਰੰਗ ਬੜਾ ਵਧੀਆ। ਇਹਦਾ ਮਤਲਬ ਜੇ ਦੂਜੇ ਰੰਗ ਘਟੀਆ ਆ, ਫਿਰ ਉਹਨੂੰ ਰੱਖਣ ਦੀ ਕੀ ਲੋੜ ਆ? ਸਾਨੂੰ ਉਹ ਪਸੰਦ ਆ ਗਿਆ, ਆਪਾਂ ਕਹਿੰਦੇ ਉਹ ਵਧੀਆ ਹੈ। ਇੰਨੇ ਤਰ੍ਹਾਂ ਦੇ ਰੰਗ ਉਹਨੇ ਬਣਾਤੇ ਹਨ, ਸਾਨੂੰ ਖਿੱਚ ਪਾਉਂਦਾ, ਕਦੀ ਕੋਈ ਰੰਗ, ਕਦੀ ਕੋਈ ਰੰਗ। ਪਰ ਜਿਹੜੇ ਪ੍ਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਨ, ਉਹਨਾਂ ਦੀ ਕੀ ਅਵਸਥਾ ਹੋਊ, ਤੁਸੀਂ ਸੋਚੋ। ਜਿਹੜੇ ਉਹਦੇ ਰੰਗ ਦੇ ਵਿੱਚ ਰੰਗੇ ਜਾਂਦੇ ਆ, ਉਹਨਾਂ ਨੂੰ ਫਿਰ ਪਤਾ ਲੱਗਦਾ ਆ ਕਿ ਉਹਦਾ ਤਾਂ ਰੰਗ ਸਭ ਤੋਂ ਸੋਹਣਾ ਹੈ, ਉਪਮਾ ਤੋਂ ਰਹਿਤ ਹੈ। ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਇੰਨੇ ਸੋਹਣੇ ਉਸਨੇ ਰੰਗ ਬਣਾ ਦਿੱਤੇ ਹਨ, ਜਿਹੜਾ ਇਹਨਾਂ ਰੰਗਾਂ ਦੇ ਵਿੱਚ ਬੈਠਾ ਹੈ, ਉਹ ਕਿੱਡਾ ਕੁ ਸੋਹਣਾ ਹੋਵੇਗਾ ਭਾਈ। ਇਸ ਕਰਕੇ ਹਰਹਾਂ ਨੇ ਬੇਨਤੀ ਕੀਤੀ, ਸਾਰਿਆਂ ਵਿੱਚ ਮਿਲਿਆ ਹੋਇਆ ਹੈ, ਉਪਮਾ ਤੋਂ ਰਹਿਤ ਤੇਰਾ ਰੂਪ ਹੈ।
ਉਸਤਤ ਕਹਿਨ ਨ ਜਾਈ ਮੁਖੋ ਤੁਹਾਰੀਆ।
ਹੇ ਗੁਰੂ ਅਰਜਨ ਦੇਵ ਜੀ ਮਹਾਰਾਜ, ਵਾਕਿਆ ਹੀ ਭਾਈ ਸੰਤੋਖ ਸਿੰਘ ਨੇ ਲਿਖਿਆ ਵੀ ਗੁਰੂ ਅਰਜਨ ਦੇਵ ਜੀ ਨੂੰ ਜਿਹਨੇ ਅੱਖਾਂ ਨਾਲ ਵੇਖ ਲਿਆ ਨਾ, ਨੇਤਰ ਬਲੋਕਤ ਨ ਚਾਹੇ ਚਿੱਤ ਆਣ ਦੁੱਤ, ਵਿਸ਼ੇ ਕੇ ਬਿਲਾਸ ਆਸ ਪਾਸ ਨ ਜਾਵੇ। ਜਿਸ ਨੇ ਗੁਰੂ ਅਰਜਨ ਦੇਵ ਨੂੰ ਅੱਖਾਂ ਨਾਲ ਵੇਖ ਲਿਆ, ਉਹ ਫਿਰ ਹੋਰ ਕਿਸੇ ਰੂਪ ਉਹਨੂੰ ਖਿੱਚ ਨਹੀਂ ਪਾਉਂਦਾ। ਉਹ ਮਿਲਦਾ ਵਰਤਦਾ ਜ਼ਰੂਰ ਹੈ, ਸਾਰਿਆਂ ਵਿੱਚ ਆਉਂਦਾ ਜਾਂਦਾ, ਰੰਗ ਵੀ ਉਹ ਪਾਉਂਦਾ, ਐਸੀ ਗੱਲ ਕੋਈ ਨਹੀਂ, ਪਰ ਉਹ ਖਿੱਚ ਨਹੀਂ ਪਾਉਂਦਾ। ਬੰਦਿਆਂ ਵਿੱਚ ਵੀ ਹੈਗਾ, ਖਾਸ ਕਰਕੇ ਬੀਬੀਆਂ ਭੈਣਾਂ, ਕਿੰਨਾ ਸੋਹਣਾ ਸੂਟ ਲੈ ਕੇ ਆਈਏ, ਦੋ ਚਾਰ ਜਣੇ ਕਹਿ ਦੇਣਗੇ ਇਹ ਰੰਗ ਨਹੀਂ ਸੋਹਣਾ, ਇਹ ਕਿੱਥੋਂ ਲੈ ਆਂਦਾ, ਉਹ ਸਾਡੇ ਫਿਰ ਮਨੋਂ ਲੱਥ ਜਾਂਦਾ, ਕਿਉਂਕਿ ਅਸੀਂ ਖੁੱਭੇ ਪਏ ਹਾਂ ਰੰਗਾਂ ਦੇ ਵਿੱਚ। ਜਿਸ ਨੇ ਗੁਰੂ ਅਰਜਨ ਦੇਵ ਜੀ ਨੂੰ ਵੇਖ ਲਿਆ, ਉਹ ਫਿਰ ਹੋਰ ਰੂਪ ਉਹਨੂੰ ਖਿੱਚ ਨਹੀਂ ਪਾਉਂਦਾ, ਰਸ ਨਹੀਂ ਬਣਦਾ। ਨੇਤਰ ਬਲੋਕਤ ਨ ਚਾਹੇ ਚਿੱਤ ਆਨ ਦੁੱਤ, ਵਿਸ਼ੇ ਕੇ ਬਿਲਾਸ ਆਸ ਪਾਸ ਨ ਜਾਵੇ। ਕਾਨ ਆਨ ਗਾਨ ਤਾਨ ਸੁਨੇ ਨਾ ਅਜਾਨ ਜੇ, ਵਿਸਰਾ ਅਮਾਨ ਤਾਨ ਮਾਨ ਸੋਨਾ ਆਵੇ। ਕੰਨ ਜਿਹੜੇ ਹੋਰ ਪਾਸੇ ਨਹੀਂ ਜਾਂਦੇ, ਆਪਾ ਭੁੱਲ ਜਾਂਦਾ ਹੈ। ਭਈ ਪੁੰਨ ਮਤ ਮਤ ਆਨੰਦ ਉਦੰਦਵਤ, ਚਿੱਤ ਮੈਂ ਵਿਯੋਗ ਤਿਸ ਕਬਹੂ ਨਾ ਭਾਵਈ। ਆਨੰਦ ਦਾ ਸਮੁੰਦਰ ਬਣ ਜਾਂਦਾ ਹੈ, ਗੁਰੂ ਤੋਂ ਦੂਰ ਹੋਣ ਨੂੰ ਜੀ ਨਹੀਂ ਕਰਦਾ। ਇਹੋ ਹਰਹਾਂ ਦੀ ਹਾਲਤ ਹੈ। ਉਸਨੇ ਵੇਖਿਆ, ਕਿਹਾ ਤੇਰੀ ਮੈਂ ਉਸਤਤ ਬਿਆਨ ਨਹੀਂ ਕਰ ਸਕਦੀ। ਜਿਹੜਾ ਰੂਪ ਨਗਰ ਨਿਵਾਸੀਆਂ ਨੂੰ ਬਹੁਤਿਆਂ ਨੂੰ ਦਿਸ ਰਿਹਾ ਆ, ਕਹਿ ਦਿੰਦੇ ਵੀ ਰੰਗ ਗੋਰਾ ਆ, ਕੱਦ ਸੋਹਣਾ, ਨਹੀਂ, ਤੂੰ ਤਾਂ ਇਸ ਤੋਂ ਜ਼ਿਆਦਾ ਵੀ, ਇਸ ਤੋਂ ਵੀ ਜ਼ਿਆਦਾ ਸੋਹਣਾ, ਤੇਰੀ ਉਪਮਾ ਮੈਂ ਵਰਣਨ ਨਹੀਂ ਕਰ ਸਕਦੀ। ਜੀਵ ਇਸਤਰੀ ਬੇਨਤੀ ਕਰਦੀ ਹੈ, ਅਕਾਲ ਪੁਰਖ, ਤੇਰੀ ਉਪਮਾ ਮੇਰੇ ਤੋਂ ਵਰਣਨ ਨਹੀਂ ਕੀਤੀ ਜਾਂਦੀ।
ਮੋਹੀ ਦੇਖ ਦਰਸ ਨਾਨਕ ਬਲਿਹਾਰੀਆ।
ਮੈਂ ਤਾਂ ਤੇਰਾ ਦਰਸ਼ਨ ਵੇਖ ਕਰਕੇ ਮੋਹਿਤ ਹੋ ਗਈ। ਵਾਕਿਆ ਹੀ ਜਦੋਂ ਮਹਾਰਾਜ ਇੱਕ ਝਲਕ ਜੀ ਵਿਖਾ ਦਿੰਦੇ ਆ ਨਾ ਕਿਤੇ, ਭਾਵੇਂ ਸੁਪਨੇ 'ਚ ਵਿਖਾ ਦੇਣ, ਭਾਵੇਂ ਸ਼ਬਦ ਸੁਰਤ ਜੋੜ ਦੇਣ, ਫਿਰ ਤਾਂ ਗੁਰੂ ਪਿਆਰਿਓ ਇਹ ਜਿਹੜੀਆਂ ਅੱਖਾਂ ਹਨ, ਜੋ ਕੰਨ ਹਨ, ਇਹ ਕਾਫੀ ਹੱਦ ਤੱਕ ਸਫ਼ਰ ਤੈਅ ਕਰਕੇ ਗੁਰੂ ਸ਼ਬਦ ਨਾਲ ਜੁੜ ਜਾਂਦੇ, ਸਫ਼ਰ ਤੈਅ ਹੋ ਜਾਂਦਾ। ਇਸ ਕਰਕੇ ਮੋਹੀ ਦੇਖ ਦਰਸ ਨਾਨਕ ਬਲਿਹਾਰੀਆ, ਬਲਿਹਾਰ ਜਾਂਦੀ ਹਾਂ ਜੀ ਆਪ ਜੀ ਤੋਂ। ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ 7:30 ਵਜੇ ਤੱਕ ਗੁਰਮਤਿ ਵਿਚਾਰ ਆਪਾਂ ਸਰਵਣ ਕਰਿਆ ਕਰਾਂਗੇ।
ਇਹ ਹੈ ਫੁਨਹੇ ਬਾਣੀ ਜੋ ਆਪਾਂ ਜੋ ਕਥਾਨਕਾ ਸੰਖੇਪ ਰੂਪ ਵਿੱਚ ਆਪ ਜੀ ਨਾਲ ਸਾਂਝੀ ਕੀਤੀ। ਅੱਜ ਦੀ ਵਿਚਾਰ ਦਾ ਇੰਨਾ ਹੀ ਆਨੰਦ ਬੜਾ। ਸੋਚੋ ਹਰ ਹਾਂ ਕਿੰਨਾ ਉਹਦੇ ਮਨ 'ਚ ਪਿਆਰ ਹੋਵੇਗਾ ਜੋ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਵਾਰਨੇ ਬਲਿਹਾਰਨੇ ਕੁਰਬਾਨ ਜਾਂਦੀ ਆ। ਜੈ ਜੈਕਾਰ ਜਾਹ ਜਗ ਅੰਦਰ, ਮੰਦਰ ਭਾਗ ਜੁਗਤ ਸਿਵ ਰਹਤਾ। ਗੁਰ ਪੂਰਾ ਭੇਟਿਓ ਵਡਭਾਗੀ, ਲਿਵ ਲਾਗੀ ਮੇਦਨ ਕਰ ਸਹਿਤਾ। ਵਾਹ ਜੀ ਵਾਹ। ਸੱਚੇ ਪਾਤਸ਼ਾਹ ਮਹਿਮਾ ਅਪਰੰਪਾਰ। ਦੋ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਈਏ ਜੀ।
ਉਸਤਤ ਕਹਿਨ ਨ ਜਾਏ ਮੁਖੋ ਤੁਹਾਰੀਆ, ਮੋਹਿ ਦੇਖ ਦਰਸ ਨਾਨਕ ਬਲਿਹਾਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਮਸਤਕ ਰਖਿਆ ਪਾਰ ਬ੍ਰਹਮ, ਹਸਤਕਾਂ ਰਖਿਆ ਪਰਮੇਸ਼ਰ, ਆਤਮ ਰਖਿਆ ਗੋਪਾਲ ਸੁਆਮੀ, ਧਨ ਧਨ ਰਖਿਆ ਜਗਦੀਸ਼।